ਨੇ ਉਹ ਇਸ ਘਰ ਦੇ ਵਿੱਚ ਰਹਿੰਦੇ ਸੀਗੇ। ਇਸ ਤੋਂ ਪਹਿਲਾਂ ਵੀ ਇੱਥੇ ਰੈਕੀ ਕਰਦੇ ਪੰਜਾਬ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੋਕਾਂ ਨੂੰ ਇਸ ਘਰ ਦੀ ਰੈਕੀ ਕਰਦੇ ਹੋਏ ਜਿਹੜਾ ਉਹ police ਨੇ ਹਿਰਾਸਤ 'ਚ ਲਿਆ ਸੀ। ਤਾਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਤਾਰਾਂ ਨੇ ਉਹ ਜੋ Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਦੋ ਰਾਜਾਂ ਦੀ ਰਾਜਧਾਨੀ ਅਤੇ ਦੇਸ਼ ਦੇ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣੇ ਜਾਂਦੇ ਚੰਡੀਗੜ੍ਹ ਦੇ ਵਿੱਚ ਵੱਡੀ ਵਾਰਦਾਤ ਕੱਲ ਅੰਜਾਮ ਦਿੱਤੀ ਗਈ ਹੈ। grenade ਦੇ ਰਾਹੀਂ ਇੱਕ ਘਰ ਤੇ ਹਮਲਾ ਕੀਤਾ ਗਿਆ ਹੈ। ਪੌਸ਼ ਇਲਾਕਾ ਹੈ, ਵੱਡਾ ਇਲਾਕਾ ਚੰਡੀਗੜ੍ਹ ਦੇ, ਇੱਕ ਤੋਂ ਲੈ ਕੇ ਦਸ ਸੈਕਟਰ ਤੱਕ ਵੱਡੇ ਲੋਕ ਜਿਹੜੇ ਨੇ ਇੱਥੇ ਰਹਿੰਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣ ਗਏ ਨੇ। ਸਿਟੀ ਬਿਊਟੀਫੁਲ, ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣੇ ਜਾਂਦੇ ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਾਂ ਇਹ ਤਸਵੀਰ ਦੇਖੋ, grenade ਨਾਮੀ ਚੀਜ਼ ਹੈ ਜਿਹੜੀ ਉਹ ਸੁੱਟੀ ਗਈ ਹੈ, ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਪੈਨਿਕ ਵਾਲੇ ਨੇ। ਤਾਂ ਸੈਕਟਰ ਦਸ ਦੀਆਂ ਤਸਵੀਰਾਂ ਨੇ, ਸਵੇਰ ਦੇ ਹਾਲਾਤ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਹਾਲਾਂਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਆਟੋ ਦੇ ਵਿੱਚ ਦੋ ਨੌਜਵਾਨ ਆਉਂਦੇ ਨੇ ਤਾਂ ਉਸ ਤੋਂ ਬਾਅਦ ਇੱਕ ਵੱਡਾ ਧਮਾਕਾ ਜਿਹੜਾ ਉਹ ਸੁਣਾਈ ਹੁੰਦਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਵੇਰ ਦੀਆਂ ਤਸਵੀਰਾਂ ਨੇ। ਤਾਂ ਦੋ ਲੱਖ ਰੁਪਏ ਦਾ ਇਨਾਮ ਹੈ ਜਿਹੜਾ ਉਹ ਰੱਖਿਆ ਗਿਆ। ਘਰ ਦੇ ਮਾਲਕ ਘਰ ਦੇ ਵਿੱਚ ਮੌਜੂਦ ਸੀ ਜਦੋਂ ਇਹ ਧਮਾਕਾ ਹੋਇਆ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰ ਦਿੰਦਾ। ਇਹ ਉਹ ਸ਼ਹਿਰ ਹੈ, ਅਗਰ ਤੁਸੀਂ ਇਸ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਘੁੰਮਦੇ ਹੋ ਤਾਂ ਚੰਡੀਗੜ੍ਹ police ਦੀ ਤੁਹਾਡੇ ਤੇ ਪੈਨੀ ਨਜ਼ਰ ਰਹਿੰਦੀ ਹੈ। ਕਿਸੇ ਵੀ ਚੌਂਕ ਤੇ ਤੁਸੀਂ ਅਣਗਹਿਲੀ ਕਰਕੇ ਬਚ ਨਹੀਂ ਸਕਦੇ। ਅਗਰ ਪੰਜਾਬ ਤੋਂ ਤੁਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦੇ ਹੋ ਤਾਂ ਤੁਹਾਨੂੰ ਸਾਰੇ ਕਾਇਦੇ ਕਾਨੂੰਨ ਯਾਦ ਆ ਜਾਂਦੇ ਨੇ, ਕਿਉਂਕਿ ਇਹ ਚੰਡੀਗੜ੍ਹ ਹੈ ਜਿੱਥੇ ਸੁਰੱਖਿਆ ਬੇਹੱਦ ਸਖਤ ਹੈ। ਬਿਨਾਂ ਬੈਲਟ ਤੋਂ ਤੁਹਾਨੂੰ ਵੱਡਾ ਜੁਰਮਾਨਾ ਭੁਗਤਣਾ ਪੈ ਸਕਦਾ। ਪਰ ਹੁਣ grenade ਨਾਮੀ ਚੀਜ਼ ਸੁੱਟੀ ਗਈ ਹੈ, ਜਿਸ ਤੋਂ ਬਾਅਦ ਹਾਲਾਤ ਕਿਸ ਤਰ੍ਹਾਂ ਦੇ ਨੇ। ਹਾਲਾਂਕਿ ਦੋ ਦੋ ਲੱਖ ਰੁਪਏ ਦਾ ਇਨਾਮ ਜ਼ਰੂਰ ਰੱਖਿਆ ਗਿਆ ਹੈ, ਤਾਂ ਉਸ ਤੋਂ ਬਾਅਦ ਸਵਾਲ police ਪ੍ਰਸ਼ਾਸਨ ਤੇ ਬਹੁਤ ਵੱਡੇ ਖੜੇ ਹੋ ਜਾਂਦੇ ਨੇ। ਇੰਟੈਲੀਜੈਂਸ ਵਿਭਾਗ ਆਖਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਕਿਵੇਂ ਇਸ ਘਟਨਾ ਨੂੰ ਇਹ ਵਿਅਕਤੀ ਅੰਜਾਮ ਦੇ ਕੇ ਗਏ ਨੇ। ਤਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜ਼ਰੂਰ ਖੜੇ ਹੋਏ ਨੇ। ਦਰਸ਼ਕਾਂ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ police ਦੇ ਰਿਟਾਇਰਡ ਐਸਐਸਪੀ ਜਸਕੀਰਤ ਸਿੰਘ ਚਹਿਲ ਜਿਹੜੇ ਨੇ ਉਹ ਇਸ ਘਰ ਦੇ ਵਿੱਚ ਰਹਿੰਦੇ ਸੀਗੇ। ਇਸ ਤੋਂ ਪਹਿਲਾਂ ਵੀ ਇੱਥੇ ਰੈਕੀ ਕਰਦੇ ਪੰਜਾਬ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਦੋ ਲੋਕਾਂ ਨੂੰ ਇਸ ਘਰ ਦੀ ਰੈਕੀ ਕਰਦੇ ਹੋਏ ਜਿਹੜਾ ਉਹ police ਨੇ ਹਿਰਾਸਤ 'ਚ ਲਿਆ ਸੀ। ਤਾਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਤਾਰਾਂ ਨੇ ਉਹ ਜੁੜ ਰਹੀਆਂ ਨੇ। ਕੜੀ ਦਰ ਕੜੀ ਚੰਡੀਗੜ੍ਹ police ਇਸ ਦੀ ਜਾਂਚ ਕਰ ਰਹੀ ਹੈ ਬਹੁਤ ਬਾਰੀਕੀ ਦੇ ਨਾਲ। ਜਿਹੜਾ ਉਹ ਇਸ ਨੂੰ ਦੇਖਿਆ ਜਾ ਰਿਹਾ, ਕਿਉਂਕਿ ਆਪਣੇ ਆਪ ਦੇ ਵਿੱਚ ਰੂਹ ਕੰਬਾਉਣ ਵਾਲੀ ਇਹ ਘਟਨਾ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਬੇਹੱਦ ਪੌਸ਼ ਇਲਾਕਾ ਹੈ, ਤਾਂ ਇੱਥੋਂ ਚੰਦ ਦੂਰੀ ਤੇ ਚੰਡੀਗੜ੍ਹ police ਦਾ ਹੈੱਡਕੁਆਟਰ ਹੈ, ਸੈਕਟਰੀਏਟ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਉਹ ਖੜੇ ਹੋ ਜਾਂਦੇ ਨੇ। ਹਾਲਾਂਕਿ ਦੋ ਦੋ ਲੱਖ ਰੁਪਏ ਦਾ ਇਨਾਮ ਜ਼ਰੂਰ ਰੱਖਿਆ ਗਿਆ ਹੈ, ਪਰ ਉਸ ਤੋਂ ਗੱਲ ਤਾਂ ਇਹ ਖੜੀ ਹੋ ਜਾਂਦੀ ਹੈ ਕਿ ਚੰਡੀਗੜ੍ਹ ਵਰਗੇ ਸੇਫ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਆਪਣੇ ਆਪ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਹੈ। ਰੋਸ਼ਨ ਨੂੰ ਕਹੂੰਗਾ ਤਸਵੀਰਾਂ ਦਿਖਾਓ, ਇਹ ਸਵੇਰ ਦੀਆਂ ਤਸਵੀਰਾਂ ਨੇ, ਮਾਰਨਿੰਗ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸ਼ੀਸ਼ੇ ਟੁੱਟੇ, ਧਮਾਕਾ ਕਿੰਨੀ ਜ਼ੋਰ ਨਾਲ ਹੋਇਆ। ਹਾਲਾਂਕਿ ਅੰਦਰ ਜਿਹੜਾ ਉਹ ਸਭ ਸੇਫ ਹੈ, ਜਾਨੀ ਨੁਕਸਾਨ ਤੋਂ ਬਚਾਅ ਹੈ, ਗਮਲਿਆਂ ਨੂੰ ਅੰਦਰ ਨੁਕਸਾਨ ਜ਼ਰੂਰ ਹੋਇਆ, ਪਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਵਾਰਦਾਤ ਨੂੰ ਅੰਜਾਮ ਕਿੱਦਾਂ ਦਿੱਤਾ ਗਿਆ। ਹਾਲਾਂਕਿ ਹੁਣ ਇਸ ਵੇਲੇ ਜਿਹੜੇ ਨੇ ਉਹ ਚਾਰੇ ਪਾਸੇ ਚੌਕਸ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ, ਨਾਕੇਬੰਦੀ ਹੈ। ਉਸ ਤੋਂ ਪਹਿਲਾਂ ਅਗਰ ਤੁਸੀਂ ਦਸ ਸੈਕਟਰ ਦੇ ਵਿੱਚ ਐਂਟਰ ਹੋਣਾ ਤਾਂ ਤੁਹਾਨੂੰ ਚੰਡੀਗੜ੍ਹ police ਦੇ ਜਵਾਨ ਤਾਇਨਾਤ ਮਿਲਣਗੇ। ਇਸ ਘਰ ਦੇ ਇਰਦ ਗਿਰਦ ਜਿਹੜੀ ਹੈ ਉਹ ਸੁਰੱਖਿਆ ਵਧਾ ਦਿੱਤੀ ਹੈ, ਵੈਰੀ ਬੈਰੀਕੇਡਰਸ ਨੇ ਜਿਹੜੇ ਉਹ ਕਰ ਦਿੱਤੇ ਗਏ ਨੇ। ਸਵਾਲ ਖੜਾ ਹੁੰਦਾ ਹੈ ਕਿ ਖੁਫੀਆ ਵਿਭਾਗ ਜਿਹੜਾ ਉਹ ਕਿਉਂ ਮੁਸਤੈਦ ਨਹੀਂ ਸੀਗਾ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਕਾਇਦੇ ਕਾਨੂੰਨ ਨੂੰ ਬਹੁਤ ਸਖਤੀ ਦੇ ਨਾਲ ਇੰਪਲੀਮੈਂਟ ਕਰਿਆ ਜਾਂਦਾ ਹੈ, ਹਰ ਇੱਕ ਚੀਜ਼ ਨੂੰ ਜਿਹੜਾ ਉਹ ਪੈਣੀ ਨਜ਼ਰ ਰੱਖੀ ਜਾਂਦੀ ਹੈ, ਚੰਡੀਗੜ੍ਹ police ਮੁਸਤੈਦੀ ਦੇ ਲਈ ਜਾਣੀ ਜਾਂਦੀ ਹੈ। ਤਾਂ ਹੁਣ ਵੇਖਣ ਯੋਗ ਹੋਊਗਾ ਕਿ ਇਸ ਘਟਨਾ ਤੱਕ ਜਿਹੜੀਆਂ ਤਾਰਾਂ ਨੇ ਉਹ ਕਿਸ ਦੀਆਂ ਨੇ ਤੇ ਕਿਵੇਂ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਸੈਕਟਰ ਦਸ ਦੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕੀਤੀਆਂ ਨੇ। ਤਾਂ ਮਕਾਨ ਨੰਬਰ ਪੰਜ ਸੌ ਪਝੱਤਰ ਹੈ ਜਿੱਥੇ ਕੱਲ ਸ਼ਾਮੀ ਜਿਹੜੀ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਵਿਸਫੋਟ ਅੰਦਰ ਹੁੰਦਾ, ਸ਼ੀਸ਼ੇ ਟੁੱਟ ਜਾਂਦੇ ਨੇ, ਹਾਲਾਂਕਿ ਜਾਨੀ ਨੁਕਸਾਨ ਨਹੀਂ ਹੁੰਦਾ, ਪਰ ਸਵਾਲ ਬਹੁਤ ਵੱਡਾ ਹੈ। ਇੱਥੋਂ ਥੋੜੀ ਦੂਰੀ ਤੇ ਚੰਡੀਗੜ੍ਹ police ਦਾ ਹੈੱਡਕੁਆਟਰ ਹੈ, ਸੈਕਟਰੀਏਟ ਹੈ, ਦੋ ਰਾਜਾਂ ਦੀ ਰਾਜਧਾਨੀ ਹੈ ਤੇ ਦੇਸ਼ ਦੇ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣੇ ਜਾਂਦਾ ਚੰਡੀਗੜ੍ਹ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਤਾਂ ਹੁਣ ਵੇਖਣ ਯੋਗ ਹੋਊਗਾ ਕਿ ਕਦੋਂ ਇਹ ਗੁੱਥੀ ਸੁਲਝਦੀ ਹੈ ਤੇ ਇਸ ਦੇ ਪਿੱਛੇ ਕਾਰਨ ਕੀ ਨੇ ਜਿਸ ਦੇ ਚੱਲਦੇ ਹੋਏ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੈਮਰਾ ਪਰਸਨ ਰੋਸ਼ਨ ਨਾਲ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਦੋ ਰਾਜਾਂ ਦੀ ਰਾਜਧਾਨੀ ਅਤੇ ਦੇਸ਼ ਦੇ ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣੇ ਜਾਂਦੇ ਚੰਡੀਗੜ੍ਹ ਦੇ ਵਿੱਚ ਵੱਡੀ ਵਾਰਦਾਤ ਕੱਲ ਅੰਜਾਮ ਦਿੱਤੀ ਗਈ ਹੈ। grenade ਦੇ ਰਾਹੀਂ ਇੱਕ ਘਰ ਤੇ ਹਮਲਾ ਕੀਤਾ ਗਿਆ ਹੈ। ਪੌਸ਼ ਇਲਾਕਾ ਹੈ, ਵੱਡਾ ਇਲਾਕਾ ਚੰਡੀਗੜ੍ਹ ਦੇ ਇੱਕ ਤੋਂ ਲੈ ਕੇ ਦਸ ਸੈਕਟਰ ਤੱਕ ਵੱਡੇ ਲੋਕ ਜਿਹੜੇ ਨੇ ਇੱਥੇ ਰਹਿੰਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣ ਗਏ ਨੇ। ਸਿਟੀ ਬਿਊਟੀਫੁਲ, ਸੁਰੱਖਿਅਤ ਸ਼ਹਿਰਾਂ ਵਿੱਚੋਂ ਇੱਕ ਗਿਣੇ ਜਾਂਦੇ ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਾਂ ਇਹ ਤਸਵੀਰ ਦੇਖੋ, grenade ਨਾਮੀ ਚੀਜ਼ ਹੈ ਜਿਹੜੀ ਉਹ ਸੁੱਟੀ ਗਈ ਹੈ, ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਪੈਨਿਕ ਵਾਲੇ ਨੇ। ਤਾਂ ਸੈਕਟਰ ਦਸ ਦੀਆਂ ਤਸਵੀਰਾਂ ਨੇ, ਸਵੇਰ ਦੇ ਹਾਲਾਤ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਹਾਲਾਂਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਆਟੋ ਦੇ ਵਿੱਚ ਦੋ ਨੌਜਵਾਨ ਆਉਂਦੇ ਨੇ ਤਾਂ ਉਸ ਤੋਂ ਬਾਅਦ ਇੱਕ ਵੱਡਾ ਧਮਾਕਾ ਜਿਹੜਾ ਉਹ ਸੁਣਾਈ ਹੁੰਦਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਵੇਰ ਦੀਆਂ ਤਸਵੀਰਾਂ ਨੇ। ਤਾਂ ਦੋ ਲੱਖ ਰੁਪਏ ਦਾ ਇਨਾਮ ਹੈ ਜਿਹੜਾ ਉਹ ਰੱਖਿਆ ਗਿਆ ਹੈ। ਘਰ ਦੇ ਮਾਲਕ ਘਰ ਦੇ ਵਿੱਚ।